ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਆਪਣੀ ਬੁਟੀਕ ਤੇ ਤਿਆਰ ਕੀਤੇ ਸੂਟ। ਹਾਂਜੀ, ਉਹਨਾਂ ਦੇ ਥੋੜ੍ਹੇ ਥੋੜ੍ਹੇ ਆਪਾਂ ਬਾਜੂ ਡਿਜ਼ਾਈਨ ਪਾਏ ਆ ਜੀ, ਪਾਈਪਿੰਗ ਲਗਾਈ ਆ। ਹਾਂਜੀ, ਇਹ ਵਾਲਾ ਸੂਟ ਹੈ ਜਿਹੜਾ, ਇਹਨੂੰ ਆਪਾਂ ਪਾਈਪਿੰਗ ਲਗਾ ਕੇ ਤਿਆਰ ਕੀਤਾ ਹੈ ਜੀ। ਇਹ ਬਾਹਾਂ ਦੇ ਉੱਪਰ ਆਪਾਂ ਇਸ ਤਰ੍ਹਾਂ ਥੋੜ੍ਹੀ ਜਿਹੀ ਡਿਜ਼ਾਈਨਿੰਗ ਦੇਤੀ ਆ ਤੇ 1 ਇੰਚ ਇੰਚ ਦਾ ਕੱਪੜਾ ਛੱਡ ਕੇ ਆਪਾਂ ਪਾਈਪਿੰਗ ਲਗਾਤੀ ਸੀ ਜੀ। ਤੇ ਇਹਦੀ ਸਿੰਪਲ ਹੈਗੀ ਆ ਸਲਵਾਰ। ਇਸ ਤਰ੍ਹਾਂ ਜੀ ਆਪਾਂ ਇਹ ਵਾਲਾ ਸੂਟ ਤਿਆਰ ਕੀਤਾ ਏ। ਇਹਦੀਆਂ ਬਾਹਾਂ ਸੀ ਜਿਹੜੀਆਂ ਜੀ, ਉਹ ਪੂਰੀਆਂ ਨਹੀਂ ਸੀ ਬਣਦੀਆਂ ਤੇ ਆਪਾਂ ਵਿੱਚ ਜੋੜ ਪਾ ਕੇ ਤੇ ਸਲਵਾਰ ਨਾਲ ਦਾ ਕੱਪੜਾ ਆਪਾਂ ਬਾਹਾਂ ਤੇ ਲਾਤਾ ਤੇ ਕਮੀਜ਼ ਨਾਲ ਦਾ ਕੱਪੜਾ ਆਪਾਂ ਸਲਵਾਰ ਦੇ ਪੌਂਚਿਆਂ ਤੇ ਲਾ ਕੇ ਤੇ ਆਪਾਂ ਇਹਨੂੰ ਇੱਕ ਫੈਂਸੀ ਸੂਟ ਤਿਆਰ ਕਰਤਾ ਜੀ। ਦੇਖੋ ਕਿੰਨਾ ਸੋਹਣਾ ਸੂਟ ਤਿਆਰ ਹੋ ਗਿਆ, ਨਾਲੇ ਆਪਣਾ ਕਸਟਮਰ ਜਿਹੜਾ ਉਹ ਖੁਸ਼ ਹੋ ਗਿਆ, ਨਾਲੇ ਸੂਟ ਤਿਆਰ ਹੋ ਗਿਆ ਜੀ। ਹਾਂਜੀ, ਅੱਗੇ ਆਪਣਾ ਹੈਗਾ ਹੈ ਜੀ ਇਹ ਪੀਲੇ ਰੰਗ ਦਾ ਸੂਟ, ਜਾਮ ਕਾਟਨ ਦੇ ਵਿੱਚ ਆ। ਇਹਦੇ ਆਪਾਂ ਜੀ ਫਰੰਟ ਸਾਈਡ ਤੇ ਲੈਸ ਲਗਾ ਕੇ, ਇਸ ਤਰ੍ਹਾਂ ਪੱਟੀਆਂ ਲਗਾ ਕੇ ਆਪਾਂ ਤਿਆਰ ਕਰਤਾ ਤੇ ਸਲੀਵਲੈਸ ਆਪਾਂ ਇਹਦੀ ਬਾਜੂ ਬਣਾਈ ਆ। ਇਹ ਵੀ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਜੀ। ਅੱਗੇ ਆਪਣਾ ਜੀ ਹੈਗਾ ਫਰੋਜੀ। ਇਹਦੇ ਜੀ ਆਪਾਂ ਚਿਕਨ ਦੀ ਕਢਾਈ ਦਾ ਕੱਪੜਾ ਲਾ ਕੇ ਬਾਹਾਂ ਤੇ, ਉਧਰੋਂ ਪੱਟੀ ਬਣਾ ਕੇ ਤੇ ਨੀਚੇ ਇਸ ਤਰ੍ਹਾਂ ਲੈਸ ਲਾ ਕੇ ਡਿਜ਼ਾਈਨ ਤਿਆਰ ਕਰਤਾ। ਅੱਗੇ ਜੀ ਆਪਣਾ ਹੈਗਾ ਇਹ ਵਾਲਾ ਸੂਟ, ਇਹਦਾ neck ਡਿਜ਼ਾਈਨ ਬਣਾਇਆ ਆਪਾਂ ਬਟਨ ਲਗਾ ਕੇ ਤੇ ਗੋਲਡਨ ਪਾਈਪਿੰਗ ਲਾ ਕੇ। ਇਹ ਤੇ ਇਹਦੀ ਫਰੰਟ ਸਾਈਡ ਤੇ ਆਪਾਂ ਗੋਟਾ ਪੱਟੀ ਲਗਾ ਕੇ ਜੀ ਬਾਰਡਰ ਤਿਆਰ ਕੀਤਾ। ਅੱਗੇ ਆਪਣਾ ਜੀ ਵਾਈਟ ਸੂਟ ਹੈ, ਇਹਦੀ ਵੀ ਆਪਾਂ ਬਟਨ ਲਗਾ ਕੇ ਤੇ ਲੈਸ ਲਾ ਕੇ ਜੀ ਇਹ ਨੈਕ ਤਿਆਰ ਕੀਤਾ ਆਪਾਂ। ਕਸਟਮਰ ਦੇ ਮੁਤਾਬਕ ਹੀ ਆਪਾਂ ਜੀ ਉਹਦੇ ਕਹਿਣ ਤੇ ਹੀ ਆਪਾਂ ਸੂਟਾਂ ਦਾ ਡਿਜ਼ਾਈਨ ਆ ਜਿਹੜਾ ਉਹ ਤਿਆਰ ਕਰਦੇ ਹਾਂ। ਕਈ ਕਈ ਵਾਰੀ ਤਾਂ ਆਪਾਂ ਜੀ ਵੈਸੇ ਵੀ ਆਪਾਂ ਨੂੰ ਸਿੰਪਲ ਸੂਟ ਕਹਿ ਜਾਂਦੇ ਸੀਨ ਵਾਸਤੇ, ਆਪਾਂ ਥੋੜ੍ਹਾ ਥੋੜ੍ਹਾ ਡਿਜ਼ਾਈਨ ਤਾਂ ਕਰ ਹੀ ਦੇਈਦਾ। ਇਹਦੇ ਨਾਲ ਜੀ ਸੂਟ ਆ ਜਿਹੜਾ ਉਹ ਸਿੰਪਲ ਤੋਂ ਥੋੜ੍ਹਾ ਜਿਹਾ ਫੈਂਸੀ ਜਿਹਾ ਬਣ ਜਾਂਦਾ, ਨਾਲੇ ਸੋਹਣਾ ਲੱਗਦਾ ਇਹ ਦੇਖਣ 'ਚ। ਇਹ ਹੈਗੇ ਆ ਜੀ ਦੋ ਇੱਕੋ ਜਿਹੇ ਸੂਟ, ਇਹ ਦੋਨਾਂ ਭੈਣਾਂ ਦੇ ਆ ਜੀ। ਇਹ ਆਪਣੇ ਸੂਟ ਜਾਣੇ ਆ ਜੀ ਬਾਹਰ। ਇਹਦੇ ਆਪਾਂ ਲਾਈ ਆ ਜੀ ਲੈਸ, ਇਸ ਤਰ੍ਹਾਂ ਬਾਹਾਂ ਤੇ ਲਾਤੀ, ਇਸ ਤਰ੍ਹਾਂ ਆਪਾਂ ਜੀ ਇਹਦੇ ਚਾਕਾਂ ਤੇ ਲਾ ਕੇ ਤੇ ਨੈਕ ਤੇ ਲਾ ਕੇ ਇਹ ਸੂਟ ਨੂੰ ਤਿਆਰ ਕਰਤਾ। ਤੇ ਜਿਹੜਾ ਇਹਦੇ ਨਾਲ ਦਾ ਹੈਗਾ ਹੈ ਜੀ ਦੂਸਰਾ ਸੂਟ, ਉਹ ਆਪਾਂ ਬਣਾਇਆ ਹੈ ਜੀ ਕਲੀਆਂ ਵਾਲਾ। ਇੱਕ ਆਪਾਂ ਇਹ ਸਲਵਾਰ ਬਣਾਈ ਹੈ ਜੀ ਇਹਦੇ ਨਾਲ। ਸਲਵਾਰ ਦੇ ਉੱਪਰ ਵੀ ਆਪਾਂ ਇਸ ਤਰ੍ਹਾਂ ਲੈਸ ਲਗਾ ਕੇ ਤਿਆਰ ਕੀਤਾ। ਦੂਸਰਾ ਸੂਟ ਜੀ ਆਪਾਂ ਬਣਾਇਆ ਕਲੀਆਂ ਵਾਲਾ, ਇਹ ਇਹਦੀ ਹੈਗੀ ਆ ਸਲਵਾਰ ਜੀ। ਇਹ ਆ ਸਲਵਾਰ ਆਪਾਂ ਬਣਾਈ ਆ ਜੀ ਅਫਗਾਨੀ। ਇਹ ਆਪਾਂ ਅਫਗਾਨੀ ਸਲਵਾਰ ਬਣਾਈ ਆ, ਦੇਖੋ ਜੀ ਕਿੰਨੀ ਸੋਹਣੀ ਬਣੀ ਆ। ਇਹਦੇ ਵੀ ਆਪਾਂ ਲੈਸ ਲਗਾਈ ਆ। ਇਹਦੇ ਨਾਲ ਆਪਾਂ ਕਲੀਆਂ ਵਾਲਾ ਕਮੀਜ਼ ਫਰੋਕ ਬਣਾਈ ਆ ਜੀ।
ਤੇ ਇਹਦੀਆਂ ਜਿਹੜੀਆਂ ਬਾਹਾਂ ਏ, ਉਹ ਆਪਾਂ ਸੇਮ ਸਲਵਾਰ ਨਾਲ ਦੀਆਂ ਹੀ ਅਫਗਾਨੀ ਬਣਾਈਆਂ ਏ। ਤੇ ਉੱਪਰ ਆਪਾਂ ਅੱਗੇ ਬਾਡੀ ਤੇ ਜੀ ਪੱਟੀ ਲਾ ਕੇ ਤੇ ਉਹਦੇ ਉੱਪਰ ਲੈਸ ਲਾ ਕੇ ਤੇ ਬਟਨ ਲਾ ਕੇ ਆਪਾਂ ਤਿਆਰ ਕੀਤਾ। ਇਹ ਸੂਟ ਬਹੁਤ ਹੈਵੀ ਤੇ ਫੈਂਸੀ ਸੂਟ ਬਣ ਗਿਆ ਸੀ ਜੀ ਆਪਣਾ। ਆ ਦੇਖੋ, ਕਿੰਨਾ ਸੋਹਣਾ ਬਣ ਕੇ ਤਿਆਰ ਹੋ ਗਿਆ। ਹਾਂਜੀ, ਅੱਗੇ ਆਪਣੇ ਜੀ ਬਲਾਊਜ਼ ਆ, ਇਹ ਆਪਾਂ ਤਿਆਰ ਕੀਤੇ ਆ। ਵੈਸੇ ਆਪਣੀ ਬੁਟੀਕ ਤੇ ਜੀ ਕੱਪੜੇ ਤਾਂ ਬਹੁਤ ਜ਼ਿਆਦਾ ਰਸ਼ ਰਹਿੰਦਾ ਕੱਪੜਿਆਂ ਦਾ। ਹਾਂਜੀ, ਸੂਟ ਤਾਂ ਹੋਰ ਵੀ ਆਪਣੇ ਬਹੁਤ ਜ਼ਿਆਦਾ ਕੱਟਣ ਵਾਲੇ ਪਏ ਆ, ਉਹ ਆਪਾਂ ਜੀ ਕੱਟ ਕੇ ਸੀ ਕੇ ਅਗਲੇ ਵਲੌਗ ਵਿੱਚ ਪਾਵਾਂਗੇ। ਹਾਂਜੀ, ਸੂਟ ਤਾਂ ਦੇਖੋ ਆਪਣੇ ਕਸਟਮਰ ਬਹੁਤ ਜ਼ਿਆਦਾ ਲੱਗੇ ਹੋਏ ਆਪਣੇ ਕੋਲੇ। ਆਪਣੇ ਸ਼ਹਿਰ ਦੇ ਵੀ ਹੈਗੇ ਆ ਜੀ, ਆਪਣੇ ਨੇੜੇ ਨੇੜੇ ਪਿੰਡਾਂ ਦੇ ਕਸਟਮਰ ਵੀ ਬਹੁਤ ਜ਼ਿਆਦਾ ਹੈਗੇ ਆ ਜੀ। ਤੇ ਆਪਣੇ ਬਾਹਰਲੇ ਜਿਵੇਂ ਕੈਨੇਡਾ ਵਗੈਰਾ, ਇੰਗਲੈਂਡ, ਇੱਥੇ ਵੀ ਆਪਣੇ ਸੂਟ ਸਟਿਚ ਹੋ ਕੇ ਜਾਂਦੇ ਆ ਜੀ। ਹਾਂਜੀ, ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ ਤੇ ਜੀ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ।